ਗੁੱਡ ਮਾਰਨਿੰਗ ਵੀ ਝੋਟਿਓ, ਲੋਡ ਗਿਆ ਲੈ ਇੱਥੋਂ, ਪਰ ਇੱਥੇ ਇੱਕ ਹੋਰ ਚੀਜ਼ ਹੋ ਗਈ, ਉਹ ਇੱਕ ਪਾਇਲਟ ਰਹਿਣ ਦਿੱਤਾ ਉਹਨੇ। ਆ ਵੀ ਝੋਟਿਓ, ਇੱਕ ਪਾਇਲਟ ਰਹੀ ਜਾਂਦਾ ਵਿੱਚ ਤੇ ਬ੍ਰੋਕਰ ਦੀ ਹਾਲੇ ਤੱਕ ਚਾਰ ਪੰਜ ਘੰਟੇ ਹੋ ਗਏ ਬ੍ਰੋਕਰ ਦੀ ਕਾਲ ਦੀ ਵੇਟ ਕਰੀ ਜਾਂਦਾ। ਤੇ ਹੁਣ ਆਪਾਂ ਬਣਾਵਾਂਗੇ ਚਾਹ, ਬਣਾਵਾਂਗੇ ਦੁੱਧ ਵਾਲੀ ਕੌਫੀ। ਦੁੱਧ ਆਪਣੇ ਕੋਲ ਹੈਗਾ ਇੰਨਾ ਕੁ ਦੁੱਧ ਤੇ ਕੌਫੀ ਤਾਂ ਇਹਦੇ ਵਿੱਚ ਇੰਨੀ ਉਹ ਨਹੀਂ ਹੁੰਦੀ ਕੈਫੀਨ, ਇਹ ਭਾਵੇਂ ਜ਼ਿਆਦਾ ਹੀ ਸੱਟ ਲਓ, ਇਸਕਾ ਇਤਨਾ ਕੋਈ ਮਸਲਾ ਨਹੀਂ ਹੈ ਭਈਆ ਜੀ। ਜਿਹੜੀ ਹੁਣ ਝੱਗ ਬਣਨੀ ਨਾ ਇਹਦੀ, ਉਹਦਾ ਸਵਾਦ ਆ ਜਾਂਦਾ। ਵੇਖੀ ਓਏ। ਲਓ ਵੀ ਝੋਟਿਓ, ਡੋਰ ਮਿਲ ਗਈ ਆ ਤੇ ਜਿਹੜਾ ਇੱਕ ਪਾਇਲਟ ਰਹਿੰਦਾ ਸੀ ਉਹ ਵੀ ਲੈਤੇ ਜਾਣਾ ਹੁਣ। ਤੇ ਲੋਡ ਤਾਂ ਕੈਂਸਲ ਹੋ ਗਿਆ ਹੁਣ ਜਿਹੜਾ ਸੀਗਾ ਚੱਕਣਾ ਸੀ, ਹੁਣ ਆਹੀ ਆ ਜੋ ਵੀ ਹੈ, ਇਹ ਲਾ ਕੇ ਤਾਂ ਚੱਲੀਏ ਫਿਰ ਦੇਖੀਏ ਅੱਗੇ। ਕੌਫੀ ਕੋਈ ਬਣਾ ਕੇ ਪੀ ਲਈ ਆ, ਹੁਣ ਦੇਖਦੇ ਕੀ ਬਣਦਾ ਅੱਗੇ। ਉਹ ਵੀ ਹੁਣ ਆਪਾਂ ਬਣਾਵਾਂਗੇ ਆਂਡੇ, ਲੋਡ ਆਪਣਾ ਗਿਆ ਲੱਥ ਡਨ, ਤੇ ਆਂਡੇ ਬਣਾ ਕੇ ਫਿਰ ਚੱਲਦੇ ਆ ਨਿਊ ਜਰਸੀ ਵੱਲ ਨੂੰ। ਤੇ ਜਿੰਮ ਵੀ ਜਾਣਾ ਸੱਚ, ਆਹੋ ਜਿੰਮ ਜਾਂਦੇ ਆ ਆਂਡੇ ਬਣਾ ਕੇ। ਹੁਣ ਬਣਾਵਾਂਗੇ ਆਪਾਂ ਆਂਡੇ, ਪਹਿਲਾਂ ਪਾਈਏ ਵਿੱਚ ਘੇ, ਖੁੱਲ੍ਹਾ ਰੱਖ ਕੇ, ਫਿਰ ਵਿੱਚ ਸੁੱਟਾਂਗੇ ਗੰਢਾ, ਅੱਛਾ, ਲਓ ਵੀ ਆਪਣਾ ਆਮਲੇਟ ਹੋ ਗਿਆ ਤਿਆਰ। ਚਲੋ ਵੀ ਝੋਟਿਓ,
Battery fifty-three percent.
ਹਾਂ ਬੈਟਰੀ ਤਿਰਵੰਜਾ ਪਰਸੈਂਟ। ਚਲੀਏ ਹੁਣ ਵਾਪਸ ਯਾਰਡ ਨੂੰ, ਤੇ ਹੁਣ ਉੱਥੇ ਜਾ ਕੇ ਜਿੰਮ ਜਾਵਾਂਗੇ। ਬਸ ਇੱਥੋਂ ਜਾਣ ਨੂੰ ਲੱਗਣਾ ਆ, ਦੋ ਵੱਜ ਗਏ ਆ, ਆਪਾਂ ਨੂੰ ਵਾਪਸ ਜਾਣ ਨੂੰ ਟਾਈਮ ਲੱਗਣਾ ਆ, ਵਾਪਸ ਜਾਣ ਨੂੰ ਟਾਈਮ ਲੱਗੂਗਾ। ਨਹੀਂ ਨਹੀਂ ਇੱਥੇ ਨਹੀਂ ਆਉਣਾ, ਇੱਥੇ ਆਉਣਾ। ਚਾਰ ਛੇ ਸੱਤ ਸੱਤ ਸਾਢੇ ਸੱਤ ਵਜੇ ਪਹੁੰਚਣਾ, ਫਿਰ ਜਾਵਾਂਗੇ ਜਿੰਮ ਸ਼ਾਮ ਨੂੰ। ਹਾਂ ਉੱਦਾਂ ਜਿੰਮ ਇੱਥੇ ਨੇੜੇ ਵੀ ਹੈਗਾ, ਪਰ ਉੱਥੇ ਵਧੀਆ, ਨਾਲੇ ਘੁੰਮ ਫਿਰ ਲਵਾਂਗੇ ਮਾੜਾ ਮੋਟਾ, ਕਿਉਂਕਿ ਹੁਣ ਕੱਲ੍ਹ ਹੀ ਲੋਡ ਚੱਕ ਹੋਣਾ, ਤੇ ਨਾਲੇ ਗੱਡੀ ਚੱਕ ਲਵਾਂਗੇ, ਗੱਡੀ 'ਚ ਘੁੰਮਾਂਗੇ ਮਾੜਾ ਮੋਟਾ। ਇੱਥੇ ਡੋਰਾਂ ਓਪਨ ਕਰਨੀਆਂ ਪੈਂਦੀਆਂ ਇੱਦਾਂ।
Bum, bum, bum.
How's your day going?
I just started.
Oh.
You're my third truck, so each truck later on, I'll get pissed.
All right.
I don't want to work.
<laughs>
Thank you.
All right, thank you.
Have a good day.
You too. ਉਹ ਵੀ ਕਹਿੰਦਾ ਕਹਿੰਦਾ ਮੈਂ ਪਿਸਟ ਹੋ ਜਾਂਦਾ, ਕਹਿੰਦਾ ਜਦੋਂ ਜ਼ਿਆਦੇ ਟਰੱਕ ਆਉਣ ਲੱਗ ਜਾਂਦੇ ਆ। ਕੰਮ ਕਰਕੇ ਕੋਈ ਵੀ ਨਹੀਂ ਰਾਜੀ ਇੱਥੇ। ਅਸੀਂ ਤਾਂ ਭਾ ਆਪ ਨਹੀਂ ਖੁਸ਼, ਪਰ ਕੀ ਕਰੀਏ ਹੁਣ, ਕਰਨਾ ਪੈਂਦਾ। ਨਿਆਣਿਆਂ ਦਾ ਢਿੱਡ ਵੀ ਭਰਨਾ ਕਿ ਨਹੀਂ? ਉਦਾਂ ਹੀ ਕਹੀ ਜਾਵੇ ਨਿਆਣਿਆਂ ਦਾ ਢਿੱਡ ਭਰਨਾ, ਆਪਣਾ ਨੀ ਢਿੱਡ ਭਰਨ ਡਿਆ ਮੇਰਾ ਤਾਂ। ਚਲੋ ਨਿਕਲੀਏ ਹੁਣ ਬਹਿ ਬਹਿ ਕੇ।
ਵਾਧੂ ਟਾਈਮ ਆ। ਉਹ ਇੱਥੇ ਯਾਰ ਜਿਮ ਹੈਗਾ, ਪਰ ਮੇਰਾ ਮਨ ਹੈ ਉੱਥੇ ਜਰਸੀ ਜਾ ਕੇ ਜਾਇਆ ਜਾਵੇ। ਹਾਂ, ਟ੍ਰੈਫਿਕ ਟਰੂਫਿਕ ਜਾਂ ਲੰਘ ਜੇ ਹੁਣ। ਸ਼ਾਮੀ ਟ੍ਰੈਫਿਕ ਬਹੁਤ ਪੈ ਜਾਂਦਾ, ਮਸਲਾ ਇਹ ਵੀ ਹੋ ਜਾਂਦਾ। ਹੁਣ ਟ੍ਰੈਫਿਕ ਲੰਘ ਗਿਆ ਨਾ, ਸਾਰਾ ਕੁਝ ਸੈੱਟ ਹੋ ਜਾਣਾ ਕੰਮ, ਵਧੀਆ ਹੋ ਜਾਣਾ ਕੰਮ। ਉਹ ਜੀਪ ਕਿੰਨੀ ਘੈਂਟ ਆਉਂਦੀ। ਓ ਮਾਈ ਗੋਡ, ਲੰਘਣ ਦੇ ਦਿੱਤਾ ਉਹਨੇ ਆਪਾਂ ਨੂੰ, ਕਹਿੰਦਾ ਲੰਘ ਜਾ। ਉਹਨੂੰ ਵੀ ਪਤਾ ਹਾਂ ਆਪਣੇ ਕੋਲ ਵੀ ਜੀਪ ਆ, ਏਦਾਂ ਕਹੀ ਜਾਵੇ। ਜੀਪਾਂ ਵਾਲੇ ਬੰਦੇ ਹੀ ਘੈਂਟ ਆ ਸਾਰੇ। ਬਸ ਕਦੀ ਗੱਲ ਹੀ ਨਹੀਂ ਕੀਤੀ ਮੈਂ। ਸਿੱਧਾ ਤਾਂ ਆਪਣੇ ਆਪ ਨੂੰ ਘੈਂਟ ਕਹਿਣਾ ਨਹੀਂ ਸੀ ਜਿੱਦਾਂ ਮੈਂ ਹੈ ਨਾ। ਸੱਚ ਇੱਕ ਹੋਰ ਗੱਲ, ਜਦੋਂ ਰੀਲਾਂ ਰੂਲਾਂ ਆਈਆਂ ਹਨਾ, ਪਤਾ ਹੀ ਨਹੀਂ ਲੱਗਾ, ਮੈਂ ਬਣਾਉਂਦਾ ਨਹੀਂ ਸੀ ਹੁੰਦਾ, ਪਤਾ ਹੀ ਨਹੀਂ ਲੱਗਾ ਕਿ ਅੱਛਾ ਇਹ ਵੀ ਕੀ ਹਿਸਾਬ ਕਿਤਾਬ। ਮੈਨੂੰ ਲੱਗਾ ਯਾਰ ਇਹ ਪਿੱਛੇ ਨਾ ਰਹਿ ਜੀ, ਇਹ ਜਨਤਾ ਬੜਾ ਆਦਤ ਹੀ ਚੱਕੀ ਨਾ, ਸਮਝ ਨਹੀਂ ਆਈ। ਸੋਸ਼ਲ ਮੀਡੀਆ ਜਦੋਂ ਆਇਆ ਸਮਝ ਹੀ ਨਹੀਂ ਆਇਆ ਕਿ ਯੂਜ਼ ਕਿੱਦਾਂ ਕਰਨਾ। ਤੇ ਅਸੀਂ ਵੀ ਰੀਲਾਂ ਰੂਲਾਂ ਹੀ ਬਣਾ, ਸਵਾਦ ਨਹੀਂ ਆਉਂਦਾ ਹੁੰਦਾ ਸੀ ਰੀਲਾਂ ਰੂਲਾਂ ਬਣਾਉਣ ਦਾ। ਫਿਰ ਹੌਲੀ ਹੌਲੀ ਸਮਝ ਆਈ ਕਿ ਯਾਰ ਲੋਕਾਂ ਨੂੰ ਤਾਂ ਪਤਾ ਹੀ ਹੈ ਤਾਂ ਤੁਸੀਂ ਕਿੰਨੇ ਕੁ ਜੋਗੇ ਆ, ਤੁਹਾਡੀ ਕੀ ਔਕਾਤ ਆ ਨਾ, ਕੀ ਤੁਹਾਡੇ ਪੱਲੇ ਆ। ਐਵੇਂ ਹੀ ਕਰੀ ਜਾਣਾ, ਅਸੀਂ ਚੱਕ ਦੇਵਾਂਗੇ, ਅਸੀਂ ਮਾਰ ਦੇਵਾਂਗੇ, ਅਸੀਂ ਅਸੀਂ ਸਾਡੇ ਵਰਗਾ ਕੋਈ ਦੁਨੀਆ ਜੰਮਿਆ ਨਹੀਂ। ਫਿਰ ਮੈਨੂੰ ਉਹ ਗੱਲਾਂ ਛੋਟੀਆਂ ਖਰੇ ਉਮਰ ਜ਼ਿਆਦੀ ਹੋਣ ਕਰਕੇ, ਏਜ ਜ਼ਿਆਦੀ ਕਰਕੇ ਥੋੜ੍ਹਾ ਜਿਹਾ ਛੋਟੀਆਂ ਜਿਹੀਆਂ ਲੱਗਣ ਲੱਗ ਪਈਆਂ, ਹਲਕੀਆਂ ਜਿਹੀਆਂ ਗੱਲਾਂ ਲੱਗਣ ਲੱਗ ਗਈਆਂ। ਫਿਰ ਮੈਂ ਕਿਹਾ ਨਹੀਂ ਯਾਰ ਹੁਣ ਠੀਕ ਆ, ਚੰਗੀਆਂ ਨਹੀਂ ਲੱਗਦੀਆਂ ਮੈਨੂੰ ਉਹਦੀ ਪਾਪ ਉਹਦੀ ਦਿੰਦੇ। ਮੈਨੂੰ ਲੱਗਾ ਯਾਰ ਸਮਝ ਨਹੀਂ ਆਇਆ ਨਾ, ਹੁਣ ਸਮਝ ਆਇਆ ਕਿ ਅੱਛਾ ਸੋਸ਼ਲ ਮੀਡੀਆ ਤੇ ਏਦਾਂ ਯੂਜ਼ ਕਰਨ ਨੂੰ ਠੀਕ ਆ ਹਨਾ। ਮਤਲਬ ਹੌਲੀ ਹੌਲੀ ਸ਼ਾਇਦ ਮੈਨੂੰ ਕੱਲ੍ਹ ਨੂੰ ਹੋਰ ਕੁਝ ਸਮਝ ਆਵੇ, ਸ਼ਾਇਦ ਸ਼ਾਇਦ ਮੈਂ ਹੱਲੇ ਵੀ ਨਾ ਸਹੀ ਯੂਜ਼ ਕਰਾਂ ਉਹਦਾ। ਇਹ ਆ ਕਿ ਕੋਸ਼ਿਸ਼ ਕਰ ਰਹੇ ਕਿ ਜੇ ਸੋਸ਼ਲ ਮੀਡੀਆ ਹੈਗਾ ਉਹਨੂੰ ਥੋੜਾ ਕੰਮ ਤਾਂ ਆਵੇ, ਐਵੇਂ ਥੋੜਾ ਲੋਕਾਂ ਨੂੰ ਤਾਂ ਪਤਾ ਹੀ ਆ ਕਿੰਨੇ ਕੁ ਜੋਗਾ ਕੌਣ ਕਿੰਨੇ ਜੋਗਾ ਹਨਾ, ਫਿਰ ਫੁਕਰੀਆਂ ਹੀ ਮਾਰੀ ਜਾਣੀਆਂ। ਤੇ ਉਹਨੂੰ ਵਰਤੋ, ਨਾਲੇ ਵਿਹਲੇ ਬੈਠੇ ਆ, ਨਾਲੇ ਠੀਕ ਆ, ਐਵੇਂ ਉਹਦੇ ਤੇ ਪਾਉਣ ਨਾਲੋਂ YouTube ਤੇ ਬਣਾ ਬਣਾ ਪਾਈ ਗਾਹਾਂ ਸ਼ਾਇਦ ਪੈਸੇ ਆਉਣ ਲੱਗ ਜਾਣ। ਮਤਲਬ ਇਹ ਸੋਚ ਕੇ ਨਹੀਂ ਮੈਂ ਬਣਾਉਣ ਲੱਗਾ, ਉਹ ਤਾਂ ਐਨਕਾਂ ਆ ਗਈਆਂ ਸੀ ਤੇ ਮੈਂ ਕਿਹਾ ਕੀ ਕਰਨਾ, ਚੱਲ ਐਨਕਾਂ ਨੂੰ ਕਿਸੇ ਕੰਮ ਲਾਉਣੇ ਆ। ਪਰ ਹੁਣ ਮੈਨੂੰ ਲੱਗਾ ਕਿ ਠੀਕ ਆ, ਜੇ ਇੱਧਰ ਵੀ ਹੋ ਜਾਓ ਤਾਂ ਕੋਈ ਮਸਲਾ ਨਹੀਂ, ਦੁਨੀਆ ਸਾਰੀ ਬਣਾਉਂਦੀ ਆ ਤਾਂ ਅਸੀਂ ਕਿਉਂ ਨਹੀਂ। ਨਾਲੇ ਮੈਨੂੰ ਇਹ ਹਮੇਸ਼ਾ ਹੀ ਲੱਗਦਾ ਹੁੰਦਾ ਸੀ ਜਦੋਂ ਲੋਕੀ ਗਾਲਾਂ ਕੱਢਦੇ ਨਾ, ਆਹ ਇੱਦਾਂ ਕਰੀ ਜਾਂਦੇ ਆ, ਉਹ ਉੱਦਾਂ ਕਰੀ ਜਾਂਦੇ ਆ, ਸਹੀ ਵਧੀਆ ਨਹੀਂ, ਵਧੀਆ ਨਹੀਂ ਬਣਾਉਂਦੇ। ਫਿਰ ਮੈਨੂੰ ਲੱਗਾ ਕਿ ਜੇ ਵਧੀਆ ਦੀ ਕੁਆਂਟੀਟੀ ਘੱਟ ਆ ਹਨਾ, ਵਧੀਆ ਲੋਕ ਘੱਟ ਆ, ਤੇ ਲੋਕਾਂ ਨੇ ਤਾਂ ਫਿਰ ਉਹਨਾਂ ਨੂੰ ਹੀ ਦੇਖਣਾ। ਉਹ ਮੇਰੀ ਉੱਦਾਂ ਸੋਚ ਆ, ਉੱਦਾਂ ਇੱਕ ਸੋਚ ਹੁੰਦੀ ਸੀ। ਫਿਰ ਮੈਨੂੰ ਲੱਗਾ ਕਿ ਜਦ ਹੁਣ ਚੱਲ ਬਣਾਉਣ ਲੱਗ ਹੀ ਗਿਆ ਤੇ ਬਾਡੀ ਫਿਟਨੈਸ ਉੱਦਾਂ ਵਾਲੇ ਬਹੁਤ ਆਪਣੇ ਮੁੰਡੇ ਬਹੁਤ ਆ ਗਏ ਹਨਾ। ਅਸੀਂ ਵੀ ਉਹਨਾਂ ਵਿੱਚ ਇੱਕ ਠੀਕ ਆ, ਜੇ ਕੋਈ ਇੱਕ ਦੋ ਬੰਦਾ ਵੀ ਇੰਸਪਾਇਰ ਹੁੰਦਾ ਤਾਂ ਵਧੀਆ ਗੱਲ ਹੈ ਹਨਾ। ਜਦੋਂ ਮੈਂ ਖੇਡਦਾ ਹੁੰਦਾ ਸੀ ਉਦੋਂ ਚੱਲ ਰੱਬ ਦਾ ਬਹੁਤ ਬਹੁਤ ਸ਼ੁਕਰ ਆ ਹਨਾ, ਉਦੋਂ ਮੁੰਡੇ ਜਦੋਂ ਨਵੇਂ ਮੁੰਡੇ ਕਹਿੰਦੇ ਹੁੰਦੇ ਸੀ ਵੀ ਭਾਈ ਤੈਨੂੰ ਦੇਖਦੇ ਆ ਖੇਡਦੇ ਹਨਾ, ਤੇ ਤੈਨੂੰ ਦੇਖਣ ਆਉਂਦੇ ਜਾਂ ਬਹੁਤ ਵਧੀਆ ਖੇਡਦਾ, ਇੰਸਪਾਇਰ ਹੁੰਦੇ, ਤੇ ਉਦੋਂ ਪਤਾ ਹੀ ਨਹੀਂ ਸੀ ਹੁੰਦਾ ਵੀ ਅੱਛਾ ਵੀ ਹਨਾ, ਉਦੋਂ ਹੋਰ ਮੈਨੂੰ ਲੱਗਦਾ ਹੋਰ ਕਰਨਾ ਚਾਹੀਦਾ ਸੀ। ਪਰ ਬਹੁਤ ਵਧੀਆ ਸੀ, ਠੀਕ ਸੀ, ਬਹੁਤ ਵਧੀਆ ਟਾਈਮ ਸੀ ਮੇਰਾ। ਮੈਂ ਕਹਿੰਦਾ ਇਹਨੂੰ ਆਪਣੇ ਟਾਈਮ 'ਚ ਮੈਂ ਆਪਣਾ ਪੂਰਾ ਇਹਨੂੰ ਵਧੀਆ ਕੰਮ ਕੀਤਾ। ਜਦੋਂ ਮੈਂ ਵਧੀਆ ਖੇਡਦਾ ਸੀ, ਜਦੋਂ ਵੀ ਮੈਂ ਵਧੀਆ ਖੇਡਿਆ। ਕੀੜਾ ਉੱਠਦਾ ਹੁਣ ਵੀ ਖੇਡਣ ਦਾ, ਸ਼ਾਇਦ ਸ਼ਾਇਦ ਮੈਂ ਖੇਡਣ ਲੱਗ ਜਾਵਾਂ ਜੇ ਫਿੱਟ ਹੋ ਗਿਆ ਪੂਰਾ, ਕਿਉਂਕਿ ਮੇਰੇ ਸੱਟਾਂ ਹੱਲੇ ਵੀ ਗੋਡੇ ਦੀ ਤੇ ਕੁੱਲੇ ਦੀ ਹੱਲੇ ਵੀ ਸੱਟ ਦੁਖਦੀ ਆ। ਮੈਂ ਸਕੁਆਟ ਮੇਰੇ ਤੋਂ ਲੱਗਦੀ ਆ, ਸਕੁਆਟ ਮੇਰੇ ਤੋਂ ਲੱਗਦੀ ਆ, ਪਰ ਮੇਰੇ ਤੋਂ ਉੱਠ ਨਹੀਂ ਹੁੰਦਾ। ਉੱਠ ਇਸੇ ਕਰਕੇ ਮੈਨੂੰ ਪਤਾ ਹੁੰਦਾ ਮੇਰੇ ਵਿੱਚ ਬਹੁਤ ਪਾਵਰ ਆ, ਹਜੇ ਮੈਂ ਇਹ ਚਾਰ ਚਾਰ ਪਲੇਟਾਂ ਪਾ ਕੇ ਈਜ਼ੀ ਲਾ ਸਕਦਾ। ਬਸ ਉਹ ਜਿਹੜੀ ਸੱਟ ਆ ਨਾ, ਉਹ ਮਸਲ ਜਿਹੜਾ ਕਮਜ਼ੋਰ ਹੋਇਆ ਉਹ ਸਹੀ ਨਹੀਂ ਹੋਇਆ, ਉਹ ਸਹੀ ਨਹੀਂ ਕੰਮ ਕਰ ਰਿਹਾ, ਉਹ ਪੇਨ ਬਹੁਤ ਕਰਦਾ, ਮੁੜ ਕੇ ਜ਼ੋਰ ਲੱਗ ਜਾਂਦਾ। ਮੈਨੂੰ ਪਹਿਲਾਂ ਉਹਨੂੰ ਸੈੱਟ ਕਰਨਾ ਪੈਣਾ ਹੈਗਾ। ਬੀ ਪੀ ਇੱਕ ਸੌ ਸਤਵੰਜਾ ਸਾਮ ਆ ਉਹ, ਮੈਂ ਦੇਖਦਾ ਉਹਨਾਂ ਰਿਜ਼ਲਟ ਲੋਕਾਂ ਦੇ ਬਹੁਤ ਆਉਂਦੇ ਆ। ਕਈ ਵਾਰ ਸੋਚਦਾ ਕਿ ਉਹੀ ਲਾ ਲਵਾਂ ਸ਼ਾਇਦ ਹਨਾ। ਬਾਕੀ ਦੇਖਦੇ ਕੀ ਬਣਦਾ, ਟਰਾਈ ਕਰਕੇ ਦੇਖ ਲਵਾਂਗੇ। ਉਹ ਇੰਜੈਕਸ਼ਨ ਆ, ਅੱਛਾ ਇੱਧਰ ਦੀ ਆਵਾਂ। ਨੁਕਸਾਨ ਕੋਈ ਨਹੀਂ ਹੁਣ, ਪਰ ਡਾਕਟਰ ਵੀ ਜਿਹੜੇ ਲਿਖ ਕੇ ਦਿੰਦੇ ਆ ਇੰਜੈਕਸ਼ਨ ਜਾਂ ਹੋਰ ਕੁਝ ਵੀ, ਉਹ ਵੀ ਉਹੀ ਲਿਖ ਕੇ ਦਿੰਦੇ ਹੁੰਦੇ ਨਾ, ਉਹੀ ਚੀਜ਼ਾਂ। ਤੇ ਤੁਹਾਨੂੰ ਨਹੀਂ, ਤੁਹਾਨੂੰ ਕੀ ਪਤਾ ਹੁੰਦਾ, ਤੁਹਾਨੂੰ ਨੌਲੇਜ ਨਹੀਂ ਕਿਸੇ ਚੀਜ਼ ਬਾਰੇ ਨਾ। ਜਦੋਂ ਤੁਸੀਂ ਜਦੋਂ ਕੋਈ ਵੀ ਡਾਕਟਰ ਤੁਹਾਨੂੰ ਚੀਜ਼ ਲਿਖ ਕੇ ਦਿੰਦਾ ਹੁੰਦਾ, ਉਹਨੂੰ ਸਰਚ ਕਰਕੇ ਦੇਖਿਓ, ਬਹੁਤ ਚੀਜ਼ਾਂ ਹੁੰਦੀਆਂ, ਆਪਾਂ ਨੂੰ ਪਤਾ ਨਹੀਂ, ਆਪਾਂ ਨੂੰ ਲੱਗਦਾ ਡਾਕਟਰ ਦਿੰਦੇ ਆ ਤਾਂ ਇਦਾਂ ਦਾ ਨਾ, ਤੇ ਵਧੀਆ ਵਧੀਆ, ਉਹਦਾ ਕੋਈ ਨੁਕਸਾਨ ਨਹੀਂ ਹੁੰਦਾ। ਨੁਕਸਾਨ ਹਰੇਕ ਚੀਜ਼ ਦੇ ਹੁੰਦੇ ਆ ਜੇ ਫਾਇਦੇ ਹੁੰਦੇ ਆ ਤਾਂ। ਤੇ ਉਹ ਮੈਂ ਦੇਖਦਾ ਹੁਣ ਫਿਰ ਮੈਨੂੰ ਜੇ ਮੈਂ ਇੱਕ ਮਹੀਨਾ ਹੋਰ ਦੇਖਣਾ ਟ੍ਰੇਨ ਕਰਕੇ ਇਦਾਂ ਹੀ, ਜੇ ਨਾ ਹੋਇਆ ਫਿਰ ਮੈਨੂੰ ਡਾਕਟਰ ਨਾਲ ਕੰਸਰਨ ਕਰਨਾ ਹੀ ਪੈਣਾ ਉਹ ਵੀ ਹਨਾ, ਸੱਟ ਨਹੀਂ ਹਟਣ ਡਈ ਵੀ ਬੀ ਪੀ ਇੱਕ ਸੌ ਸਤਵੰਜਾ ਇੰਜੈਕਸ਼ਨ ਲੱਗਦੇ ਆ, ਉਹ ਹੁਣ ਲਾਉਣੇ ਪੈਣੇ ਫਿਰ। ਬਹੁਤ ਜਣੇ ਰਿਜ਼ਲਟ ਮੈਂ ਦੇਖੇ ਕਿ ਸਾਡੇ ਪੇਨ ਬਿਲਕੁਲ ਛੇ ਸਾਲ ਦਸ ਸਾਲ ਪੁਰਾਣੀ ਸੱਟ ਸਹੀ ਹੋ ਗਈ ਹਨਾ। ਮੇਰੀ ਵੀ ਛੇ ਸੱਤ ਸਾਲ ਪੁਰਾਣੀ ਜ਼ਿਆਦਾ ਹੀ ਹੋਣੀ, ਅੱਠ ਸਾਲ ਹੋ ਗਏ ਹੋਣੇ, ਅੱਠ ਸਾਲ ਪੁਰਾਣੀ ਹੈਗੀ ਮੇਰੀ ਵੀ ਹਨਾ। ਯਾਰ ਹੋ ਜਾਂਦੀ ਹੈ ਸਹੀ, ਪਰ ਜਦੋਂ ਦਾ ਸਟਰੈਂਥ ਵਾਲੇ ਪਾਵਰ ਵਾਲੇ ਕੋਈ ਵੀ ਕੰਮ ਕਰਦਾ ਨਾ, ਬਹੁਤ ਪਾਵਰ ਵਾਲੀ, ਉੱਥੇ ਫਿਰ ਵੀਕਨੈਸ ਹੋ ਜਾਂਦੀ, ਉੱਥੇ ਪਤਾ ਨਹੀਂ ਕੰਮ ਖਰਾਬ ਹੋ ਜਾਂਦਾ। ਡਾਈਟ ਸਾਰਾ ਕੁਝ, ਸਾਰਾ ਕੁਝ ਨਿਊਟ੍ਰੀਸ਼ਨ ਸਾਰਾ ਕੁਝ ਸਹੀ ਕਰਕੇ ਦੇਖ ਲਿਆ ਮੈਂ, ਤੇ ਦੇਖਦੇ ਆ ਬਾਕੀ ਫਿਰ ਹੁਣ ਕੀ ਬਣਦਾ, ਸਾਰਿਆਂ ਦੇ ਨਾਲ ਹੀ ਆ। ਚਲੋ ਏਦਾਂ ਆ ਵੀ ਆਪਣੀ ਬਾਡੀ ਦਾ ਬਾਰੇ ਸਮਝ ਰੱਖਿਆ ਕਰੋ। ਮੈਂ ਤਾਂ ਇਹ ਕਹਿਣਾ ਕਿ ਜੇ ਤੁਹਾਨੂੰ ਆਪਣੀ ਬਾਡੀ ਬਾਰੇ ਸਮਝ ਨਹੀਂ ਨਾ, ਤਾਂ ਡਾਕਟਰ ਤੇ ਵੀ ਯਕੀਨ ਨਾ ਕਰੋ। ਡਾਕਟਰਾਂ ਨੂੰ ਵੀ ਉਹਦੇ ਤੇ ਵੀ ਇੰਨਾ ਯਕੀਨ ਨਾ ਕਰਿਓ ਅੰਨੇ ਵਾ। ਜਿਹੜੀ ਚੀਜ਼ ਕੋਈ ਵੀ ਕੁਝ ਵੀ ਲਿਖ ਕੇ ਦਿੰਦਾ ਡਾਕਟਰ ਵੀ ਜਾਂ ਕੁਝ ਵੀ ਨਾ, ਆਪ ਵੀ ਉਹਦੇ ਤੇ ਰਿਸਰਚ ਰੱਖਿਆ ਕਰੋ ਵੀ ਕੀ ਹਿਸਾਬ ਕਿਤਾਬ ਆ, ਕੀ ਸਾਈਡ ਇਫੈਕਟ ਆ, ਕੀ ਆ ਕੀ ਨਹੀਂ ਹੈ ਨਾ। ਕਿਉਂਕਿ ਤੁਸੀਂ ਪੁੱਛਣ ਵਾਲੇ ਤਾਂ ਹੋਵੋ ਡਾਕਟਰ ਨੂੰ ਵੀ ਜੇ ਆਹ ਹੋ ਗਿਆ, ਆਹ ਵੀ ਚਾਂਸਸ ਹੈਗੇ ਆ ਨਾ ਕੁਛ ਹੋਣ ਦੇ, ਜੇ ਇਹ ਹੋ ਗਿਆ ਮੈਨੂੰ ਫਿਰ ਇਹਦਾ ਦੱਸ ਨਾ ਵੀ ਕੀ ਕਰਨਾ। ਇਸ ਕਰਕੇ ਅੰਨੇ ਹੋ ਕੇ ਚੀਜ਼ਾਂ ਨਾ ਕਰਿਆ ਕਰੋ। ਕੋਈ ਵੀ ਚੀਜ਼ ਕਰਨੀ ਹੈ ਆਪ ਜ਼ਰੂਰ ਉਸ ਚੀਜ਼ ਤੇ ਕੋਈ ਦੱਸਦਾ ਵੀ ਨਾ, ਜੇ ਮੈਂ ਵੀ ਹੁਣ ਕੋਈ ਚੀਜ਼ ਦੱਸੀ ਆ ਵੀ ਉਹ ਐਲ ਕਾਰਨੀਟਾਈਨ ਕੱਲ ਦੱਸਿਆ ਸੀ, ਉਹਦੇ ਤੇ ਅੰਨੇ ਹੋ ਕੇ ਯਕੀਨ ਨਾ ਕਰੋ, ਉਹਨੂੰ ਦੇਖੋ, ਸਮਝੋ, ਉਹਦੇ ਬਾਰੇ ਸਾਰਾ ਕੁਝ ਪੜ੍ਹੋ ਏ ਟੂ ਜ਼ੈਡ, ਤੇ ਫਿਰ ਉਹਨੂੰ ਟਰਾਈ ਕਰਕੇ ਦੇਖੋ, ਟਰਾਈ ਕਰਕੇ ਦੇਖੋ ਕਿ ਠੀਕ ਆ ਹੁੰਦਾ ਆ ਉਸ ਹਿਸਾਬ ਨਾਲ। ਏਦਾਂ ਚੀਜ਼ਾਂ ਹੁੰਦੀਆਂ। ਪਹਿਲਾਂ ਤਾਂ ਸੋਚੋ, ਸਮਝੋ, ਸਾਰੇ ਰਿਸਰਚ ਕਰਕੇ ਫਿਰ ਟਰਾਈ ਵੀ ਕਰਕੇ ਦੇਖੋ। ਮੈਂ ਤਾਂ ਆਪਾਂ ਤਾਂ ਹਰੇਕ ਚੀਜ਼ ਜੇ ਕਿਤੇ ਪੜ੍ਹਦੇ ਆ ਸੁਣਦੇ ਆ ਨਾ, ਮੈਂ ਤਾਂ ਟਰਾਈ ਕਰਕੇ ਦੇਖਦਾ ਹੁੰਦਾ। ਇੰਟਰਮਿਟੈਂਟ ਫਾਸਟਿੰਗ ਮੈਂ ਬਹੁਤ ਚਿਰ ਪਹਿਲਾਂ ਕਰ ਲਈ ਸੀ, ਅੱਜ ਤੋਂ ਤਿੰਨ ਚਾਰ ਤਿੰਨ ਸਾਲ ਪਹਿਲਾਂ ਸ਼ਾਇਦ, ਚਾਰ ਸਾਲ, ਤੇ ਉਹ ਮੈਂ ਕਰਕੇ ਦੇਖੀ ਵੀ ਫਰਕ ਪਾਉਂਦੀ, ਬਹੁਤ ਫਰਕ ਪਾਉਂਦੀ ਆ। ਮਸਲ ਗਰੋਥ ਬਹੁਤ ਕਰਦੀ ਹੈ, ਮਾਈਂਡ ਜਿਹੜਾ ਨਾ ਉਹ ਇੰਨਾ ਕੁ ਜ਼ਿਆਦਾ ਸਟਰੋਂਗ ਕਰ ਦਿੰਦੀ ਹੈ ਸਾਡੀ ਗੱਲਾਂ ਦੇ। ਸੋ ਵਾਧੂ ਕੁਛ ਨਹੀਂ, ਬਸ ਇਹੀ ਹੈ ਕਿ ਜਦੋਂ ਕੋਈ ਵੀ ਚੀਜ਼ ਹੁੰਦੀ ਹੈ ਤੁਹਾਨੂੰ ਆਪ ਵੀ ਸਮਝਿਆ ਕਰੋ, ਕਿਸੇ ਤੇ ਯਕੀਨ ਨਹੀਂ ਕਰਨਾ, ਕਿਸੇ ਤੇ ਵੀ ਯਕੀਨ ਨਹੀਂ ਕਰਨਾ। ਕਿਸੇ ਨੂੰ ਵੀ ਸੌ ਪਰਸੈਂਟ ਨਹੀਂ ਪਤਾ ਹੁੰਦਾ, ਜਾਂ ਕਈ ਵਾਰੀ ਮੇਰੇ ਵਰਗੇ ਨੂੰ ਦੱਸਣਾ ਹੀ ਨਹੀਂ ਆਉਂਦਾ, ਪਤਾ ਹੁੰਦਾ। ਹੁਣ ਮੈਨੂੰ ਵੀ ਕਈ ਚੀਜ਼ਾਂ ਦੱਸਣੀਆਂ ਨਹੀਂ ਆਉਂਦੀਆਂ, ਮੈਂ ਇੰਨਾ ਵਧੀਆ ਨਹੀਂ ਹੈਗਾ ਦੱਸਣ ਦੇ ਵਿੱਚ, ਹਨਾ। ਕਈ ਚੀਜ਼ਾਂ ਕਈ ਚੀਜ਼ਾਂ ਮੇਰੇ ਤੋਂ ਨਹੀਂ ਦੱਸ ਹੁੰਦੀਆਂ ਵੀ ਹਾਂ ਇੱਦਾਂ ਇੱਦਾਂ, ਮੈਂ ਪ੍ਰੋਪਰ ਨਹੀਂ ਮੈਂ ਤੁਹਾਨੂੰ ਦੱਸ ਸਕਦਾ ਕੁਛ। ਮੇਰਾ ਦੱਸਣ ਨੂੰ ਵੀ ਜੀਅ ਨਹੀਂ ਕਰਦਾ ਕਿ ਤੁਸੀਂ ਅੰਨੇਵਾਹ ਯਕੀਨ ਨਹੀਂ ਕਰਨਾ ਹੈਗਾ। ਅੰਨੇਵਾਹ ਤੁਸੀਂ ਕਈ ਵਾਰੀ ਯਕੀਨ ਕਰ ਲੈਂਦੇ, ਇੱਦਾਂ ਕਹਿ ਤਾ ਜੀ ਇਹ ਹੋਣਾ, ਨਹੀਂ, ਆਪਣੀ ਰਿਸਰਚ ਰੱਖੋ ਉਹਦੇ ਤੇ, ਯਕੀਨ ਕਿਸੇ ਤੇ ਨਹੀਂ ਕਰਨਾ ਹੈਗਾ। ਫਿਰ ਗੱਡੀਆਂ ਚੱਲਦੀਆਂ, ਕਿਉਂਕਿ ਕੱਲ੍ਹ ਨੂੰ ਵੀ ਲੋੜ ਪੈ ਸਕਦੀ ਹੈ, ਕੱਲ੍ਹ ਫਿਰ ਤੁਸੀਂ ਕਿਸੇ ਦੇ ਪਿੱਛੇ ਪਿੱਛੇ ਤੁਰੀ ਫਿਰੋਗੇ ਨਾ। ਇਹ ਚੀਜ਼ਾਂ ਹੁੰਦੀਆਂ ਹੁੰਦੀਆਂ। ਆਪ ਨੂੰ ਆਪਣੀ ਬਾਡੀ ਦੀ ਨੌਲੇਜ ਪਹਿਲਾਂ ਚਾਹੀਦੀ ਹੈ। ਕੁਛ ਵੀ ਹੁੰਦਾ ਦੇਖਿਆ ਕਰੋ ਕਿਹੜੀ ਚੀਜ਼ ਦੀ ਘਾਟ ਆ ਜਿਹੜੀ ਇਹ ਚੀਜ਼ ਹੋਣ ਡਈ ਹੈ ਨਾ। ਅਲਰਜੀ ਅਲੁਰਜੀ ਨਾਲੇ ਕੋਈ ਨਹੀਂ ਹੁੰਦੀ ਹੁੰਦੀ ਵੀ ਆਹ ਚੀਜ਼ ਤੋਂ ਅਲਰਜੀ, ਉਹ ਚੀਜ਼ ਤੋਂ ਅਲਰਜੀ, ਕੁਛ ਨਹੀਂ ਹੁੰਦਾ ਹੁੰਦਾ, ਅੱਜ ਤੱਕ ਨਹੀਂ ਹੋਈ ਕਦੀ, ਹੁਣ ਕਿੱਦਾਂ ਹੋਣ ਲੱਗ ਗਈਆਂ। ਖਾਇਆ ਪੀਆ ਕਰੋ, ਬਸ ਸਮਝ ਰੱਖੋ ਆਪਣੀ ਬਾਡੀ ਦੀ। ਜਿਹਨੂੰ ਆਪਣੀ ਬਾਡੀ ਦੀ ਸਮਝ ਨਹੀਂ, ਉਹ ਸਾਰੀ ਦੁਨੀਆ ਦੀ ਭਾਵੇਂ ਨੌਲੇਜ ਇਕੱਠੀ ਕਰ ਲਵੇ, ਉਹ ਫਿਰ ਕੁਛ ਨਹੀਂ ਉਹਨੂੰ ਪਤਾ ਫਿਰ ਉਹਦਾ ਮਤਲਬ। ਇਹ ਮੇਰੀ ਸੋਚਣੀ ਆ, ਮੈਂ ਕਿਸੇ ਨੂੰ ਨਹੀਂ ਕਹਿੰਦਾ ਇਹ ਮੇਰੀ ਸੋਚਣੀ ਆ, ਹੋ ਸਕਦਾ ਮੈਂ ਗਲਤ ਹੀ ਆ ਇਸ ਚੀਜ਼ ਤੇ।
ਬਾਕੀ ਚਲੋ ਮਿਲਦੇ ਆ, ਬਹੁਤ ਬੋਲ ਲਿਆ ਮੈਂ, ਮਿਲਤੇ ਹਾਂ ਜਿਮ ਮੈਂ ਜਾ ਕੇ। ਲਓ ਵੀ ਝੋਟਿਓ, ਆਪਾਂ ਪਹੁੰਚ ਗਏ ਆ ਯਾਰਡ 'ਚ ਤੇ ਹੁਣ ਜਾਵਾਂਗੇ ਜਿਮ। ਉਹ ਗੁਰਦੁਆਰਾ ਸਾਹਿਬ ਆ, ਸਵੇਰ ਨੂੰ ਗੁਰਦੁਆਰੇ ਜਾਵਾਂਗੇ। ਲਓ ਵੀ ਝੋਟਿਓ, ਆ ਆਪਣਾ ਜਿਮ ਜਾਣ ਤੋਂ ਪਹਿਲਾਂ ਦਾ ਸਮਾਨ ਆ, ਐਲ ਕਾਰਨੀਟਾਈਨ ਤੇ ਕ੍ਰੀਏਟਿਨ, ਦੋਨੇ ਡਿਫਰੈਂਟ ਡਿਫਰੈਂਟ ਚੀਜ਼ਾਂ ਆ। ਇਹਦੇ ਲੈਣੇ ਆ ਆਪਾਂ ਦੋ ਕੈਪਸੂਲ ਤੇ ਚਾਰ ਵੀ ਲੈ ਸਕਦੇ ਆ, ਪਰ ਜੇ ਚਾਰ ਵੀ ਲੈਣੇ ਆ ਤਾਂ ਟਾਈਮ ਪਾ ਕੇ, ਜਿੱਦਾਂ ਚਾਰ ਕੁ ਘੰਟੇ ਬਾਅਦ, ਚਾਰ ਕੁ ਘੰਟੇ ਬਾਅਦ। ਇਕੱਠੇ ਖਾਣ ਦਾ ਕੋਈ ਫਾਇਦਾ ਨਹੀਂ, ਸਹੀ ਤਰ੍ਹਾਂ ਡਾਈਜੈਸਟ ਨਹੀਂ ਹੁੰਦੇ ਸਹੀ ਤਰ੍ਹਾਂ, ਤੁਹਾਨੂੰ ਪਤਾ ਹੀ ਆ ਫਿਰ। ਬਾਕੀ ਨਾ ਕੋਈ ਵੀ ਚੀਜ਼ ਆ ਥੋੜ੍ਹੀ ਥੋੜ੍ਹੀ ਲੈਣੀ ਚਾਹੀਦੀ ਹੈ, ਇਕੱਠੀ ਲੈਣ ਦਾ ਕੋਈ ਫਾਇਦਾ ਨਹੀਂ, ਨੁਕਸਾਨ ਹੀ ਹੁੰਦੇ ਆ, ਫਾਇਦਾ ਕੁਛ ਨਹੀਂ ਹੁੰਦਾ। ਚਾਹੇ ਕੋਈ ਵੀ ਚੀਜ਼ ਆ, ਰੋਟੀ ਵੀ ਆ, ਕੁਛ ਵੀ ਆ ਨਾ। ਤੇ ਇਹਨੂੰ ਭਰ ਕੇ ਯਾਰ ਦੱਸਿਆ ਤਾਂ ਅੱਧਾ ਹੀ, ਪਰ ਆਪਾਂ ਮੋਗੇ ਵਾਲੇ ਦੀ ਦਵਾਈ ਵਰਗੀ ਆ ਇਹ, ਖੱਟੀ ਮਿੱਠੀ ਜੀ, ਵਧੀਆ। ਚਲੋ ਮਿਲਦੇ ਆ ਜਿੰਮ ਚ ਫਿਰ। ਹੁਣ ਵੀਡੀਓ ਐਡਿਟ ਹੋ ਗਈ ਆ, ਬਸ ਪਾ ਦੇਣੀ ਆ ਹੁਣ, ਪੋਸਟ ਕਰ ਦੇਣੀ ਆ। ਸੈਵਨ ਨੂੰ ਸਟਾਰਟ ਕਰ ਲਈਏ। ਬਾਹਰ ਠੰਡ ਆ, ਥੋੜੀ ਜਿਹੀ ਨਿੱਘੀ ਹੋ ਜੂਗੀ। ਹੋ ਗਈ, ਹੋ ਗਈ। ਚਲੋ ਚਲੇ ਮਿੱਤਵਾ ਜਿੰਮ ਨੂੰ। ਲੈ ਖੋਲਿਓ ਤਾਂ ਬੰਦ ਹੀ ਹੋ ਗਈ। ਇਹ ਕਿਆ ਹੋ ਗਿਆ ਜਾਨੂ ਤੁਮਕੋ? ਅੱਜ ਕੱਲ੍ਹ ਲਾਇਸੈਂਸ ਨਾਲ ਹੀ ਰੱਖਣਾ ਪੈਂਦਾ। ਅੱਗੇ ਤਾਂ ਮੈਂ ਟਰੱਕ 'ਚ ਛੱਡ ਜਾਂਦਾ ਹੁੰਦਾ ਸੀ, ਅੱਜ ਕੱਲ੍ਹ ਮਾਮੇ ਬਹੁਤ I D I D ਖੇਡਦੇ ਆ। ਲਾਇਸੈਂਸ ਲਸੈਂਸ ਨਾਲ ਹੀ ਰੱਖਿਆ ਕਰੋ ਸਾਰੇ ਜਣੇ। ਜਿੰਮ ਲਾ ਕੇ ਆ ਗਿਆ ਬਾਹਰ, ਪਰ ਸ਼ੋਲਡਰ ਲਾਏ ਅੱਜ, ਸ਼ੋਲਡਰ ਐਨ ਟਾਈਟ ਹੋਏ ਆ, ਪੰਪ ਹੋਏ ਆ ਨਾ।
ਚਲੋ ਚਲੀਏ ਘਰ ਨੂੰ ਵਾਪਸ। ਘਰ ਨੂੰ ਨਹੀਂ, ਟਰੱਕ 'ਚ, ਟਰੱਕ ਹੀ ਘਰ ਆ ਉੱਦਾਂ ਤਾਂ ਆਪਣਾ। ਤੇ ਆਹੋ ਚਲੀਏ। ਮੈਨੂੰ ਲੱਗਦਾ ਗੁਰਦੁਆਰੇ ਕੋਈ ਪ੍ਰੋਗਰਾਮ ਆ ਜਿਹੜਾ ਉਹ ਲਾਈਟਾਂ ਲੂਟਾਂ ਵੀ ਹੁਣ ਹੀ ਲਾਈਆਂ, ਅੱਗੇ ਨਹੀਂ। ਲੜੀਆਂ ਲੁੜੀਆਂ ਲਾਤੀਆਂ ਚੰਗੀਆਂ। ਆ ਵੀ ਡੇਲੀ ਦੀ ਤਰ੍ਹਾਂ ਆਪਣਾ ਪ੍ਰੋਟੀਨ ਪੀਣੀ ਆ। ਤੇ ਹੈਗਾ ਤਾਂ ਯਾਰ ਕੰਮ ਬੋਰਿੰਗ ਹੀ ਆ ਉਦਾਂ ਇਹ, ਡੇਲੀ ਸੇਮ ਚੀਜ਼ ਸੇਮ ਚੀਜ਼ ਹਨਾ, ਡੇਲੀ ਸੇਮ ਚੀਜ਼ ਕਰਨੀ ਪੈਂਦੀ ਆ। ਸਭ ਤੋਂ ਵੱਡੀ ਬੋਰਿੰਗ ਚੀਜ਼ ਪਤਾ ਕੀ ਆ? ਸਭ ਤੋਂ ਵੱਡੀ ਬੋਰਿੰਗ ਚੀਜ਼ ਆ ਕਿ ਆਪਣੇ ਸਭ ਤੋਂ ਵੱਡੀ ਬੋਰਿੰਗ ਚੀਜ਼ ਆ ਲੋ ਕੈਲਰੀ ਲੋ ਕਾਰਬ। ਸਭ ਤੋਂ ਵੱਡੀ ਤਾਂ ਪਹਿਲੀ ਗੱਲ ਤਾਂ ਹੈਗੀ ਖਾਣਾ ਹਨਾ, ਖਾਣਾ ਬੋਰਿੰਗ ਆ। ਫਿਰ ਜਦੋਂ ਲੋ ਕੈਲਰੀ ਲੋ ਕਾਰਬ ਆ, ਸਰੀਰ 'ਚ ਜਾਨ ਨਹੀਂ ਹੁੰਦੀ, ਫਿਰ ਕੰਬਦੇ ਸਰੀਰ ਨਾਲ ਐਕਸਰਸਾਈਜ਼ ਲਾਉਣੀ ਇਹ ਔਖਾ ਆ। ਬੋਰਿੰਗ ਜਾਂ ਇੱਕ ਤਾਂ ਪਹਿਲਾਂ ਹੀ ਔਖਾ ਹੋ ਜਾਂਦਾ, ਫਿਰ ਉੱਪਰੋਂ ਬੋਰਿੰਗ ਹੋ ਜਾਂਦਾ, ਫਿਰ ਹੋਰ ਕਰਨਾ ਔਖਾ ਹੋ ਜਾਂਦਾ ਹੈ। ਪਰ ਹੁਣ ਕੀ ਕਰੀਏ, ਕਰਨਾ ਤਾਂ ਪੜੇਗਾ ਭਈਆ ਜੀ, ਕਰਨਾ ਹੀ ਪੜੇਗਾ ਇਹ ਤਾਂ। ਰੋਜ਼ ਦੀ ਤਰ੍ਹਾਂ ਦੋ ਸਕੂਪ ਪ੍ਰੋਟੀਨ ਦੇ ਪੀਣੇ ਆ। ਫਿਰ ਜੇ ਹੋਇਆ ਵੀ ਭੁੱਖ ਹੈ, ਜੇ ਭੁੱਖ ਲੱਗੀ ਹੋਰ, ਤੇ ਫੇਰ ਆਪਾਂ ਚਿਕਨ ਬਣਾ ਲੈਣਾ। ਚਿਕਨ ਤਾਂ ਫਿਰ ਹੈਗਾ ਹੀ ਹੈਗਾ, ਚਿਕਨ ਤੋਂ ਕਹੀਂ ਨਹੀਂ ਗਿਆ ਨਾ। ਬਾਹਰੋਂ ਖਾਣ ਨੂੰ ਹੁਣ ਮੈਂ ਮੇਰੇ ਕੋਲ ਤਾਂ ਗੱਡੀ ਹੈਗੀ ਆ, ਉਧਰ ਹੀ ਘੁੰਮਦਾ ਆ। ਬਾਹਰੋਂ ਖਾਣ ਨੂੰ ਤਾਂ ਬਾਹਰੋਂ ਖਾ ਸਕਦਾ ਸੀ, ਪਰ ਕੀ ਕਰਨ ਨੂੰ ਖਾਣਾ।
ਬਾਡੀ ਟਰਾਂਸਫਾਰਮੇਸ਼ਨ ਵਿੱਚ ਇਹ ਚੀਜ਼ ਬੋਰਿੰਗ ਆ, ਬਾਕੀ ਸਭ ਠੀਕ ਆ। ਬਸ ਖਾਣਾ ਬੋਰਿੰਗ ਆ, ਸੇਮ ਡੇ ਸੇਮ, ਮਤਲਬ ਜਿਮ ਜਾਣਾ, ਐਕਸਰਸਾਈਜ਼ ਕਰਨੀ। ਮੈਂ ਹੁਣ ਕੀ ਕਰਨਾ, ਮੈਂ ਕਿੱਥੇ ਛਿੰਝਾਂ ਘੁਲਣੀਆਂ ਆ। ਕਈ ਵਾਰੀ ਮੈਂ ਸੋਚਦਾ ਵੀ ਮੈਂ ਕਰਨਾ ਵੀ ਕੀ ਆ, ਤਾਂ ਹੀ ਇਹ ਬਲੌਗ ਬਲੂਗ ਜਿਹਾ ਇੱਕ ਆਪਣੇ ਆਪ ਨੂੰ ਮੋਟੀਵੇਟ ਕਰਨ ਦਾ ਨਾ ਤਰੀਕਾ ਜਿਹਾ ਆ ਕਿ ਠੀਕ ਆ। ਨਹੀਂ ਤਾਂ ਜਿੰਨੀ ਕੁ ਮੇਰੀ ਬਾਡੀ ਹੈ, ਮੈਂ ਬਹੁਤ ਫਿੱਟ ਆ। ਮੈਨੂੰ ਨਹੀਂ ਲੱਗਦਾ ਕਿ ਮੈਨੂੰ ਲੋੜ ਆ ਹੋਰ ਫੈਟ ਲਾਸ ਕਰਨ ਦੀ ਜਾਂ ਕੁਛ ਨਾ। ਜਿੰਨੀ ਕੁ ਬਾਡੀ ਹੈ ਠੀਕ ਆ, ਪਰ ਠੀਕ ਆ, ਸਹੀ ਆ। ਹੁਣ ਇੱਕ ਬਹਾਨੇ ਜਿਹਾ ਨਾ, YouTube ਵਾਲੇ ਬਹਾਨੇ ਜਿਹਾ ਨਾ ਇੱਕ ਮਨ ਜਿਹਾ ਲੱਗਾ ਰਹਿੰਦਾ। ਹੁਣ ਇੱਥੇ ਕੋਈ ਹੈ ਤਾਂ ਹੈ ਨਹੀਂ ਵੀ ਜਿਹਨੇ ਮੋਟੀਵੇਟ ਕਰਨਾ, ਜਿਹਨੇ ਨਾ ਕੋਈ ਮੇਰੇ ਕੋਲ ਕੰਮ ਆ ਇਦਾਂ ਦਾ। ਫਿੱਟ ਰਹਿਣਾ ਬਹੁਤ ਜ਼ਰੂਰੀ ਆ, ਪਰ ਇਹ ਤਾਂ ਗੱਲ ਮੰਨਣ ਵਾਲੀ ਆ। ਹੌਲੀ ਹੌਲੀ ਬਿਮਾਰੀਆਂ ਲੱਗਦੀਆਂ ਰਹਿੰਦੀਆਂ, ਬੰਦੇ ਨੂੰ ਪਤਾ ਲੱਗਦਾ ਨਹੀਂ। ਬੰਦੇ ਨੂੰ ਉਦੋਂ ਪਤਾ ਲੱਗਦਾ ਜਦੋਂ ਬਹੁਤ ਬਿਮਾਰੀਆਂ ਲੱਗ ਜਾਂਦੀਆਂ, ਜਦੋਂ ਪਾਣੀ ਸਿਰ ਤੋਂ ਲੰਘ ਜਾਂਦਾ ਨਾ। ਇਹ ਚੀਜ਼ ਮੈਂ ਨੋਟਿਸ ਕੀਤੀ ਹੈ ਬਹੁਤ ਜਾਣਿਆਂ ਦੇ। ਫੈਟ ਸਭ ਤੋਂ ਵੱਡਾ ਮੇਨ ਰੀਜ਼ਨ ਆ ਬਿਮਾਰੀਆਂ ਦਾ। ਤੇ ਮਿੱਠਾ, ਸ਼ੂਗਰ ਨਹੀਂ ਖਾਣੀ, ਸ਼ੂਗਰ ਨਾ ਖਾਇਆ ਕਰੋ ਬਸ। ਹੋਰ ਨਹੀਂ ਕੁਛ ਕਰ ਹੁੰਦਾ ਨਾ, ਸ਼ੂਗਰ ਬੰਦ ਕਰਕੇ ਦੇਖ ਲਓ ਆਪਣੇ ਖਾਣੇ ਚੋਂ ਸ਼ੂਗਰ। ਹਫਤਾ ਇੱਕ ਹੀ, ਸਿਰਫ ਇੱਕ ਹਫਤਾ ਮਿੱਠਾ ਨਹੀਂ ਖਾਣਾ। ਜਿਹੜਾ ਵੀ ਕੋਈ ਦੇਖਦਾ ਆ, ਇੱਕ ਹਫਤਾ ਬਿਲਕੁਲ ਜ਼ੀਰੋ ਮਿੱਠਾ, ਕੁਛ ਵੀ ਨਹੀਂ, ਚਾਹ ਵੀ ਨਹੀਂ, ਜੇ ਚਾਹ ਵਿੱਚ ਵੀ ਮਿੱਠਾ ਪੈਂਦਾ, ਚਾਹ ਵੀ ਨਹੀਂ, ਕੁਛ ਵੀ ਨਹੀਂ। ਫੀਲ ਦੇਖਿਓ ਕਿੰਨਾ ਵਧੀਆ ਹੁੰਦਾ ਹਫਤੇ ਬਾਅਦ। ਪਹਿਲਾਂ ਦੋ ਚਾਰ ਦਿਨ ਥੋੜ੍ਹਾ ਜਿਹਾ ਐਨਰਜੀ ਲੈਵਲ ਸ਼ਾਇਦ ਡਾਊਨ ਹੋ ਸਕਦੇ ਆ, ਪਰ ਹਫਤੇ ਬਾਅਦ ਐਨਰਜੀ ਲੈਵਲ ਵੀ ਬਹੁਤ ਅਪ ਹੋਣਾ ਤੇ ਫੀਲ ਬਹੁਤ ਗੁੱਡ ਹੋਣਾ। ਕਰਕੇ ਜ਼ਰੂਰ ਦੇਖੋ ਹਫਤਾ ਇੱਕ, ਹਫਤਾ ਇੱਕ ਬਹੁਤ ਵਧੀਆ ਚੀਜ਼ ਆ। ਤੇ ਮਿਲਦੇ ਆ ਫਿਰ। ਹੁਣ ਤਾਂ ਸ਼ਾਇਦ ਮੈਂ ਸੌਂ ਹੀ ਜਾਣਾ ਆ, ਤੇ ਸਵੇਰ ਨੂੰ ਮਿਲਦੇ ਫਿਰ। ਓਕੇ ਜੀ, ਗੁੱਡ ਨਾਈਟ, ਸਤਿ ਸ੍ਰੀ ਅਕਾਲ।